ਸ਼ੰਭੂ ਖਨੌਰੀ ਸਰਹੱਦ ਤੋਂ ਜਿਹੜੀਆਂ ਕਿਸਾਨਾਂ ਦੀਆਂ ਟਰਾਲੀਆਂ ਤੇ ਹੋਰ ਸਮਾਨ ਜਿਹੜਾ ਚੋਰੀ ਹੋਇਆ ਸੀ, ਉਸ ਦਾ ਪਤਾ ਲੱਗ ਗਿਆ। ਨਾਭਾ ਦੇ ਵਿੱਚ ਇੱਕ ਸਰਕਾਰੀ ਕੋਠੀ ਦੇ ਵਿੱਚੋਂ ਜਿਹੜੀਆਂ ਇਹ ਟਰਾਲੀਆਂ ਤੇ ਇਹਨਾਂ ਦਾ ਸਮਾਨ ਹੈ ਜਿਹੜਾ ਧਰਤੀ ਦੇ ਹੇਠ ਦੱਬਿਆ ਹੋਇਆ ਸੀ, ਉਹ ਬਰਾਮਦ ਕੀਤਾ ਗਿਆ। ਸੀਆਈਏ ਪਟਿਆਲੇ ਦੇ ਵੱਲੋਂ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਕਿਸਾਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਇਸ ਕੋਠੀ ਦੇ ਬਾਹਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਸੀਆਈਏ ਪਟਿਆਲਾ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਮੌਕੇ ਦੇ ਉੱਤੇ ਜੇਸੀਬੀ ਮਸ਼ੀਨ ਮੰਗਵਾਈ ਗਈ ਹੈ ਤੇ ਫਿਰ ਖੁਦਾਈ ਕੀਤੀ ਗਈ ਹੈ ਤੇ ਜਦੋਂ ਖੁਦਾਈ ਕੀਤੀ ਗਈ ਹੈ ਤਾਂ ਟਰਾਲੀਆਂ ਦਾ ਤੇ ਹੋਰ ਜਿਹੜਾ ਕਿਸਾਨਾਂ ਦਾ ਸਮਾਨ ਸੀ, ਉਹ ਬਰਾਮਦ ਕੀਤਾ ਗਿਆ। ਸਰਕਾਰੀ ਕੋਠੀ ਦੇ ਵਿੱਚੋਂ ਇਹ ਸਮਾਨ ਬਰਾਮਦ ਹੋਇਆ। ਈਓ ਗੁਰਚਰਨ ਸਿੰਘ ਦੀ ਇਹ ਕੋਠੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚੋਂ ਇਹ ਸਮਾਨ ਮਿਲਿਆ। ਕੋਠੀ ਦੇ ਵਿੱਚ ਜੇਸੀਬੀ ਚਲਾਈ ਗਈ ਹੈ, ਖੁਦਾਈ ਕੀਤੀ ਗਈ ਹੈ ਤੇ ਮੌਕੇ ਦੇ ਉੱਤੇ ਬਹੁਤ ਸਾਰਾ ਸਮਾਨ ਬਰਾਮਦ ਕੀਤਾ ਗਿਆ। ਸੀਆਈਏ ਸਟਾਫ ਪਟਿਆਲਾ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਐਕਸ਼ਨ ਕੀਤਾ ਗਿਆ। ਹਾਲਾਂਕਿ ਸ਼ੰਭੂ ਖਨੌਰੀ ਸਰਹੱਦ ਦੇ ਉੱਤੇ ਜਦੋਂ ਰੋਸ ਪ੍ਰਦਰਸ਼ਨ ਚੱਲ ਰਿਹਾ ਸੀ ਤਾਂ ਕਿਸਾਨਾਂ ਨੂੰ ਜਦੋਂ ਉੱਥੋਂ ਉਠਾਇਆ ਗਿਆ, ਖਦੇੜਿਆ ਗਿਆ, ਉਸ ਤੋਂ ਬਾਅਦ ਟਰਾਲੀਆਂ ਨੂੰ ਲੈ ਕੇ ਤੇ ਸਮਾਨ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਰਿਹਾ। ਬਹੁਤ ਸਾਰੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ। ਕਿਹਾ ਗਿਆ ਕਿ ਟਰਾਲੀਆਂ ਤੇ ਸਮਾਨ, ਸਿਲੰਡਰ ਤੱਕ ਸਾਡੇ ਚੋਰੀ ਕਰ ਲਏ ਗਏ ਨੇ, ਕੱਪੜੇ ਤੱਕ ਸਾਡੇ ਜਿਹੜੇ ਨੇ ਸਾਨੂੰ ਨਹੀਂ ਮਿਲੇ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਹੈ ਕਈ ਐਫ ਆਈ ਆਰ ਵੀ ਦਰਜ ਹੋਏ ਤੇ ਹੁਣ ਨਾਭਾ ਦੇ ਵਿੱਚ ਇੱਕ ਸਰਕਾਰੀ ਕੋਠੀ ਹੈ ਜਿਸ ਦੇ ਵਿੱਚੋਂ ਇਹ ਸਮਾਨ ਮਿਲਿਆ, ਜਿਸ ਦੀ ਖੁਦਾਈ ਕੀਤੀ ਗਈ ਹੈ। ਮੌਕੇ ਦੇ ਉੱਤੇ ਕਿਸਾਨਾਂ ਦੇ ਵੱਲੋਂ ਰੋਸ